ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਖਬਰ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਦੱਸਦੀ ਹੈ ਕਿ saroya ਪਿੰਡ ਦੀ ਲੜਕੀ, ਜਿਸ ਦਾ ਵਿਆਹ ਧਮਾਈ ਵਿਖੇ ਇੱਕ ਪੈਲਸ ਵਿੱਚ ਰੱਖਿਆ ਗਿਆ ਸੀ, ਇੱਕ ਨਿੱਜੀ ਪੈਲਸ ਵਿਖੇ ਰੱਖਿਆ ਗਿਆ ਸੀ, ਉਹ ਲਾਲ ਸੂਹੇ ਕੱਪੜਿਆਂ ਵਿੱਚ ਸਜੀ ਸਜਾਈ ਆਪਣੇ ਲਾੜੇ ਦਾ ਇੰਤਜ਼ਾਰ ਕਰਦੀ ਰਹੀ, ਲੇਕਿਨ ਲਾੜੇ ਨੇ ਤਾਂ ਕੀ ਪਹੁੰਚਣਾ ਸੀਗਾ, ਸਗੋਂ ਕਿਸੇ ਵੀ ਬਰਾਤੀ ਨੇ, ਮਤਲਬ ਲੜਕੇ ਦੇ ਪਰਿਵਾਰਕ ਮੈਂਬਰ ਕਿਸੇ ਨੇ ਵੀ ਫੋਨ ਨਹੀਂ ਚੱਕਿਆ ਅਤੇ ਲੜਕੀ ਪਰਿਵਾਰ ਨੂੰ ਕੋਈ ਜਵਾਬ ਨਹੀਂ ਦਿੱਤਾ। ਬਾਰਾਂ ਤਰੀਕ ਨੂੰ ਧਮਾਈ ਵਿਖੇ ਇੱਕ ਨਿੱਜੀ ਪੈਲਸ ਵਿੱਚ, ਸਟਾਰ ਜੋਤ ਪੈਲਸ ਵਿੱਚ ਇਹ ਵਿਆਹ ਰੱਖਿਆ ਗਿਆ ਸੀ। ਲੜਕੀ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਲੜਕਾ ਤੇ ਲੜਕੀ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਹੀ ਜਿਹੜਾ ਇਹ ਵਿਆਹ ਰੱਖਿਆ ਗਿਆ ਸੀ। ਲਵ ਮੈਰਿਜ ਸੀ, ਲੇਕਿਨ ਇਸ ਨੂੰ ਅਰੇਂਜ ਮੈਰਿਜ ਦੇ ਤੌਰ ਤੇ ਜਦੋਂ ਮਾਤਾ ਪਿਤਾ ਦੋਨੇ ਪਾਸਿਆਂ ਦੇ ਮੰਨ ਜਾਂਦੇ ਤਾਂ ਬਾਰਾਂ ਤਰੀਕ ਨੂੰ ਫਾਈਨਲ ਕੀਤਾ ਗਿਆ ਸੀ, ਬਾਰਾਂ ਮਾਰਚ ਨੂੰ ਫਾਈਨਲ ਕੀਤਾ ਗਿਆ ਸੀ। ਲੇਕਿਨ ਉਸ ਤੋਂ ਬਾਅਦ ਲੜਕਾ ਤੇ ਲੜਕੇ ਦੇ ਪਰਿਵਾਰ ਵਾਲੇ ਨਹੀਂ ਪਹੁੰਚਦੇ। ਕਿਉਂ ਨਹੀਂ ਪਹੁੰਚਦੇ, ਇੱਕ ਵਾਰੀ ਜਾਣਨ ਦੀ ਕੋਸ਼ਿਸ਼ ਕਰਦੇ, ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਜਸਵੀਰ ਕੌਰ ਆ ਮੇਰਾ ਨਾਮ। ਮੈਂ ਪਿੰਡ ਸੜੋਏ ਤੋਂ ਮਤ ਸੜੋਏ ਦੀ ਰਹਿਣ ਵਾਲੀ ਹਾਂ ਅਤੇ ਮੇਰਾ ਅੱਜ ਵਿਆਹ ਵਾ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਅਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ, ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਅਤੇ ਮੁੰਡੇ ਦੇ ਡੈਡੀ ਦਾ ਨਾਮ ਮੱਖਣ ਸਿੰਘ ਆ। ਮੁੰਡਾ ਆਰਮੀ ਦੇ ਵਿੱਚ ਆ ਅਤੇ ਬਾਰਾਂ ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ। ਦੂ ਫਿਰ ਅਸੀਂ ਜਦੋਂ ਉਹਨਾਂ ਦੇ ਘਰ ਗਏ ਹਾਂ ਅਤੇ ਉਹਨਾਂ ਦੀ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ, ਮੇਰੇ ਬ੍ਰਦਰ ਆ ਭਾਅ ਜੀ, ਅਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਲੋ ਉਹਨਾਂ ਨੇ ਖੜਕਾਇਆ ਅਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ। ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਅੰਦਰ ਬਹਿ ਕੇ ਅੰਦਰ ਫੋਨ ਫਾਨ ਕੀਤੇ ਆ ਅਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ।
ਇਹ ਕਬ ਦੀ ਗੱਲ ਹੈ?
ਇਹ ਦਸ ਤਰੀਕ ਦੀ, ਦਸ ਤਰੀਕ ਸਵੇਰੇ ਅੱਠ ਵਜੇ ਦੀ। ਉਹਨਾਂ ਨੇ ਤਾਂ ਮੁਹੱਲੇ ਵਾਲਿਆਂ ਨੂੰ ਸੱਦਿਆ ਅਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਗਏ ਇਕੱਠੇ, ਪਹਿਲਾਂ ਤਾਂ ਉਹ ਬੈਠੇ ਰਹੇ, ਕਿਸੇ ਨੇ ਕੁਛ ਨਹੀਂ ਬੋਲਿਆ। ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ, ਵੀ ਮੇਰਾ ਕੋਈ ਤਾਲੁਕ ਨਹੀਂ ਆ। ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ, ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿ ਰਿਹਾ, ਮੇਰਾ ਫੋਨ ਚੱਕੇ, ਇੱਕ ਵਾਰੀ ਗੱਲ ਕਵੇ, ਸਾਰਾ ਕੁਛ ਹੋਇਆ, ਉਹਨੇ ਸਾਰੀ ਗੱਲ ਹੋਈ ਆ, ਵੀ ਉਹ ਕਿੱਦਾਂ ਮੁੱਕਰ ਸਕਦੇ ਤੁਸੀਂ?
ਇਹ ਇਹ ਰਿਸ਼ਤਾ ਕਿਵੇਂ ਹੋਇਆ ਤੁਹਾਡਾ?
ਰਿਸ਼ਤਾ ਮਤਲਬ ਉਹ ਖੁਦ ਉਹਨੇ ਸਾਰਾ ਤੈਅ ਕਰਵਾਇਆ ਸੀ, ਦੋਨਾਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ।
ਕੋਈ ਲਵ ਮੈਰਿਜ ਵੀ ਸੀ ਤੁਹਾਡੀ? ਲਵ ਸੀ?
ਹਾਂਜੀ, ਲਵ ਮੈਰਿਜ ਸੀਗੀ, ਪਰ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ ਸੀਗੀ।
ਕਿੰਨੇ ਸਾਲ ਤੁਸੀਂ ਰਿਲੇਸ਼ਨ ਚ ਰਹੇ ਉਹਨਾਂ ਦੇ ਨਾਲ?
ਤਿੰਨ ਸਾਲ ਦੇ ਵਿੱਚ।
ਥੋੜੀ ਜਾਣ ਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ?
ਜਾਣ ਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ, ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ। ਫਿਰ ਔਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈਬਸਾਈਟ 'ਤੇ, ਉਹਦੇ 'ਤੇ ਮੈਂ ਕੰਮ ਕਰਦੀ ਸੀਗੀ, ਮੇਰੀ ਏਜੰਸੀ ਸੀਗੀ ਖੁਦ ਦੀ, ਉਹ ਨਾਲ ਹੀ ਜਿੱਦਾਂ ਕੰਮ ਕਰਦੇ ਸੀਗੇ, ਕਾਫੀ ਟਾਈਮ ਕੰਮ ਕੀਤਾ ਸੀ। ਅਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ, ਉਹਨੇ ਲਾਸਟ ਦਸੰਬਰ ਮੰਥ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ ਦੋ ਹਜ਼ਾਰ ਤੇਈ 'ਚ, ਜੱਸ ਵੀ ਆਪਾਂ ਮੈਰਿਜ ਕਰਵਾ ਲੈਂਦੇ, ਕੋਰਟ ਮੈਰਿਜ ਕਰਵਾਉਂਦੇ ਹਾਂ। ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਕੋਰਟ ਮੈਰਿਜ ਨਹੀਂ ਕਰਾਉਣੀ, ਵਿਆਹ ਕਰਵਾਉਣਾ ਵਾ, ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ, ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਹਾਂ। ਅਤੇ ਉਹਨਾਂ ਨੇ ਇਹ ਗੱਲ ਬੋਲੀ ਆ ਕਿ ਠੀਕ ਆ ਵੀ ਮੈਂ ਆਪਣੇ ਘਰ ਵੀ ਗੱਲ, ਮੇਰੇ ਘਰ ਦੇ ਤਾਂ ਮੰਨੇ ਹੋਈ ਆ, ਵੀ ਤੂੰ ਆਪਣੇ ਘਰੇ ਗੱਲ ਕਰ ਲੈ। ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ ਵੀ ਮੈਂ ਨਹੀਂ ਗੱਲ ਕਰਨੀ ਹੈਗੀ। ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇੱਦਾਂ ਕਰਕੇ। ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾਂ ਨਾਲ ਕਰਵਾਈ ਅਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ, ਫਿਰ ਮੈਂ ਗੱਲ ਕੀਤੀ ਆ, ਫਿਰ ਉਸ ਤੋਂ ਬਾਅਦ ਉਹਦੇ ਫੈਮਿਲੀ ਨੇ ਗੱਲ ਕੀਤੀ ਆ। ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ ਜਿਹੜੀ ਤਰੀਕ ਰੱਖੀ ਸੀਗੀ, ਉਹਨਾਂ ਨੇ ਤਰੀਕ ਵੀ ਕਢਵਾਈ ਇਹੀ, ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ, ਕਹਿੰਦੇ ਬਾਰਾਂ ਮਾਰਚ ਰੱਖਣੀ ਆ, ਵੀ ਪੰਦਰਾਂ ਫਰਵਰੀ ਨੂੰ ਮੈਂ ਛੁੱਟੀ 'ਤੇ ਆ ਜਾਣਾ ਵਾ ਅਤੇ ਤਿੰਨ ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਵਾ, ਮੈਂ ਬਠਿੰਡੇ ਦੇ ਵਿੱਚ ਹੀ ਕਹਿੰਦੇ ਮੈਂ ਕੋਠੀ 'ਚ ਉੱਥੇ ਰਹਿਣਾ ਵਾ। ਅਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ ਪੰਦਰਾਂ ਫਰਵਰੀ ਨੂੰ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਆ, ਮਤਲਬ ਘਰ ਵਿੱਚ ਹੀ ਬੈਠੇ ਸੀ, ਕਿਤੇ ਬਾਹਰ ਨਹੀਂ ਸੀਗੇ ਉਹ। ਅਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ, ਸਾਰਾ ਉਹਨੇ ਏ ਟੂ ਜ਼ੈਡ ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਸੀ।
ਕੋਈ ਡਿਮਾਂਡ ਤਾਂ ਨਹੀਂ ਹੈ ਉਹਨਾਂ ਦੇ ਕੋਈ?
ਕੋਈ ਡਿਮਾਂਡ ਨਹੀਂ ਸੀਗੀ।
ਤਾਂ ਕਾਰਨ ਕੀ ਰਹਿ ਗਏ ਜਾਂ ਅੱਜ ਨਹੀਂ ਆਇਆ ਉਹ? ਤੁਸੀਂ ਇੰਤਜ਼ਾਰ ਕਰ ਰਹੇ ਹੋ ਪੈਲੇਸ 'ਚ।
ਉਹਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ, ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਜ ਪਰ ਉਹਦੀ ਮੰਮ ਫੈਮਿਲੀ ਇਹ ਗੱਲ ਬੋਲ ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ, ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ। ਉਹ ਇੱਦਾਂ ਕਹੀ ਜਾਂਦੇ, ਜਦ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ, ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ, ਅਤੇ ਉਹਨਾਂ ਨੇ ਕੋਈ ਵੀ ਇੱਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ। ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ, ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਅਤੇ ਇੱਕ ਉਹਨਾਂ ਦੀ ਭਾਬੀ ਸੀਗੀ, ਅਤੇ ਉਹਨਾਂ ਚਾਰਾਂ ਨੇ ਹੈ ਨਾ ਪਹਿ ਇੱਦਾਂ ਹੱਥ ਕੁੱਟਮਾਰ ਕਰਨ ਲੱਗ ਗਿਆ। ਉਹਨਾਂ ਨੇ ਪ ਮੰਮੀ 'ਤੇ ਵੀ ਹੱਥ ਚੱਕਿਆ, ਮੇਰੇ ਵੀ ਹੱਥ ਚੱਕਿਆ, ਮੇਰੇ ਪੈਰ 'ਤੇ ਸੱਟ ਲੱਗੀ। ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ, ਉਹਦੇ ਨਾਲ ਉਹਨਾਂ ਨੇ ਪੈਰ 'ਤੇ ਮਾਰੀਆਂ, ਬਾਹਾਂ 'ਤੇ ਮਾਰੀਆਂ।
आज कोई आज कोई ਗੱਲਬਾਤ ਹੋਈ ਹੈ ਫੋਨ 'ਤੇ?
ਨਹੀਂ, ਅੱਜ ਕੋਈ ਗੱਲ ਨਹੀਂ ਹੋਈ, ਉਹਨੇ ਫੋਨ ਹੀ ਬੰਦ ਕੀਤੇ ਹੋਏ, ਕੋਈ ਫੋਨ ਨਹੀਂ ਚੱਕਦੇ ਪਏ।
ਕੋਈ
ਰਣਜੀਤ ਕੌਰ। ਮੈਂ ਇਹ ਚਾਹੁੰਦੀ ਹਾਂ ਵੀ ਉਹਨਾਂ ਨੂੰ ਵੀ ਜਿੱਦਾਂ ਸਾਡੀ ਗੁੱਡੀ ਛੱਡੀ ਆ ਨਾ, ਇੱਦਾਂ ਹੀ ਉਹਨਾਂ ਨਾਲ ਹੋਵੇ।
ਕਿੱਦਾਂ ਤੋਂ ਹੋਵੇ ਮਤਲਬ?
ਮਤਲਬ ਜੋ
ਇਹ
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਮੈਨੂੰ ਕੁੱਟਮਾਰ ਕੀਤਾ ਆ, ਬਹੁਤ ਕੁਛ ਕੀਤਾ, ਉੱਦਾਂ ਹੀ ਅਸੀਂ ਕਰਨਾ ਚਾਹੁੰਦੇ ਹਾਂ ਉਹਨਾਂ ਨਾਲ।
ਉੱਥੇ ਤੁਹਾਨੂੰ ਇਨਸਾਫ ਮਿਲਿਆ ਨਹੀਂ?
ਨਹੀਂ ਸਰ।
ਨਹੀਂ ਮਿਲਿਆ ਸਾਨੂੰ।
ਤਾਂ ਹੁਣ ਕੀ ਕਹਿੰਦੇ ਪੁਲਿਸ ਵਾਲੇ?
ਕੀਤੀ ਆ। ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ।
ਇਨਸਾਫ ਕਰਾਂਗੇ।
ਪਰ ਸਰ ਕਹੀ ਜਾਂਦੇ ਸਰ।
ਇੱਕ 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 ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨ ਸੀ? ਤੁਹਾਨੂੰ ਪਤਾ ਹੈ? ਤੁਸੀਂ ਜਾਣਦੇ ਸੀ ਇਹਨਾਂ ਨੂੰ, ਪਹਿਚਾਣਦੇ ਸੀ?
ਮੈਨੂੰ ਬਾਅਦ 'ਚ ਸਰ ਪਤਾ ਲੱਗਿਆ ਜਿੱਦਣ ਵਿਆਹ ਦੀ ਗੱਲ ਕਰਾਈ ਆ।
ਅੱਛਾ।
ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਅਤੇ ਫੈਮਿਲੀ ਦਾ ਵੀ ਮੈਂ ਪੁੱਛਿਆ, ਫੋਟੋ ਵੀ ਤੱਕਰ ਵੀ ਹੈਗੀਆਂ ਕੁੜੀ ਦੇ, ਵੀਡੀਓ ਕਾਲ ਵੀ ਪਈਆਂ ਆ।
ਹੂੰ। ਤਾਂ ਤੁਹਾਨੂੰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ ਵੀਹ ਪੱਚੀ ਲੱਖ ਰੁਪਏ ਦੇ ਚੁੱਕਿਆ ਉਹਨੂੰ?
ਸਰ ਮੈਨੂੰ ਨਾ ਉਹ ਥੋੜ੍ਹੇ ਚਿਰ ਦਾ ਪਤਾ ਸੀ ਵੀ ਪੈਸੇ ਦਿੱਤੇ ਆ, ਜਿੱਦਾਂ ਇਹਨਾਂ ਦੀ ਪੇਮੈਂਟ ਆਉਂਦੀ ਸੀ ਵੀ ਨਾਲ ਕੰਮ ਕਰਦੇ, ਇੱਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਉਹਨੂੰ ਸਾਰੇ ਆਪਣੇ ਵੀ ਦੇਈ ਜਾਂਦੀ ਆ।
ਹੂੰ। ਹੁਣ ਤੁਸੀਂ ਕੀ ਇਨਸਾਫ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰੀ ਕੁੜੀ ਨੂੰ ਮਿਲਣਾ ਚਾਹੀਦਾ।
ਹੁਣ ਜਿਹੜੇ ਲੋਕ ਆਏ ਨੇ, ਰਿਸ਼ਤੇਦਾਰ ਤੁਹਾਡੇ ਨੇ, ਜਾਣ ਪਛਾਣ ਤਾਂ ਉਹਨਾਂ ਨੂੰ ਕੀ ਕਹੋਗੇ, ਕੀ ਦੱਸੋਗੇ ਉਹਨਾਂ ਨੂੰ ਤੁਸੀਂ?
ਸਾਡੀ ਬਹੁਤ ਸਰ ਬਦਨਾਮੀ ਹੋ ਗਈ।
ਮੈਂ ਉਹਨੂੰ ਘੜੀਸਣਾ ਚਾਹੁੰਦੀ ਹਾਂ ਵੀ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਈ ਆ, ਇੱਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇੱਦਾਂ ਹੀ ਕਰਨਾ ਚਾਹੁੰਦੀ ਹਾਂ।
ਬਸ ਡਿਊਟੀ ਤੇ ਲੱਗਣਾ ਚਾਹੀਦਾ।
ਬਸ ਉਹ ਜੋਬ ਤੋਂ ਲਿੱਥ ਜਾਵੇ, ਜਿੰਨਾ ਮੇਰਾ ਪੈਸਾ ਲੱਗਿਆ ਪੈਲਸ ਦਾ ਸਾਰਾ ਮੇਰਾ ਖਰਚਾ ਦੇਵੇ। ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ, ਇੱਦਾਂ ਹੀ ਮੈਂ ਚਾਹੁੰਦੀ ਹਾਂ ਉਹਦੀ ਕੁੜੀ ਵੀ ਬਾਹਰੋਂ ਆਉਣੀ ਚਾਹੀਦੀ ਸਰ।
ਠੀਕ ਹੈ।